ਕਿ ਮੇਰੇ ਫਿੱਟੇ ਮੂੰਹ। ਇਹ ਸੋਚਦੀ ਹੋਈ ਉਹ ਆਪਣੇ ਆਪ ਨੂੰ ਕਹਿੰਦੀ ਹੈ ਕਿ ਮੇਰੇ ਫਿੱਟੇ ਮੂੰਹ। ਟਵਿੱਟਰ ਤੇ ਬੈਠੀ ਚਿੜੀ ਨੇ ਜਦੋਂ ਚੁੰਝ ਨੂੰ ਘਸੁੰਨ ਵਾਂਗ ਮਾਰਿਆ ਤਾਂ ਜ਼ੈਡ ਸੁਰੱਖਿਆ ਵਾਲਾ ਬੰਦਾ ਬਹੁਤ ਡਰਿਆ, ਬਹੁਤ ਡਰਿਆ।
ਦੁਬਾਰੇ ਬੋਲੋ। ਬਹੁਤ ਵਧੀਆ।
ਟਵਿੱਟਰ ਤੇ ਬੈਠੀ ਚਿੜੀ ਨੇ ਹਿੰਮਤ ਕਰਕੇ ਜਦੋਂ ਚੁੰਝ ਨੂੰ ਘਸੁੰਨ ਵਾਂਗ ਮਾਰਿਆ ਤਾਂ ਜ਼ੈਡ ਸੁਰੱਖਿਆ ਵਾਲਾ ਬੰਦਾ ਬਹੁਤ ਡਰਿਆ। ਹਿੰਮਤ ਕਰਕੇ ਬੋਲੀ ਤੇ ਕਹਿੰਦੀ, ਰੁੱਖਾਂ ਨੂੰ ਵਢਾ ਕੇ, ਸਾਡੇ ਆਲ੍ਹਣੇ ਤੁੜਾ ਕੇ, ਸਾਨੂੰ ਇੱਥੇ ਸਜਾ ਕੇ, ਤੇਰੇ ਫਿੱਟੇ ਮੂੰਹ। ਹਿੰਮਤ ਕਰਕੇ ਬੋਲੀ ਤੇ ਕਹਿੰਦੀ, ਰੁੱਖਾਂ ਨੂੰ ਵਢਾ ਕੇ, ਸਾਡੇ ਆਲ੍ਹਣੇ ਤੁੜਾ ਕੇ, ਸਾਨੂੰ ਇੱਥੇ ਸਜਾ ਕੇ, ਤੇਰੇ ਫਿੱਟੇ ਮੂੰਹ। ਜ਼ੈਡ ਸੁਰੱਖਿਆ ਵਾਲਾ ਬੰਦਾ ਬਹੁਤ ਡਰਿਆ। ਟਵਿੱਟਰ ਵਾਲੀ ਚਿੜੀ ਹੁਣ ਉੜ ਨਹੀਂ ਸਕਦੀ, ਟਵਿੱਟਰ ਵਾਲੀ ਚਿੜੀ ਹੁਣ ਉੜ ਨਹੀਂ ਸਕਦੀ, ਚੋਗ ਨਹੀਂ ਚੁਗਦੀ। ਉਹ ਤਾਂ ਚੁਗਦੀ ਹੈ ਸ਼ਬਦੀ ਜੰਗ ਦੇ ਟੁੱਟੇ ਫੁੱਟੇ ਅੱਖਰ, ਹਉਮੈ ਨਾਲ ਭਰੇ ਅੱਖਰ, ਤੇ ਕਹਿੰਦੀ, ਤੁਸੀਂ ਇਹ ਛੱਡਿਆ ਮੇਰੇ ਲਈ, ਤੇ ਕਹਿੰਦੀ, ਤੁਸੀਂ ਇਹ ਛੱਡਿਆ ਮੇਰੇ ਲਈ, ਤੇਰੇ ਫਿੱਟੇ ਮੂੰਹ। ਟਵਿੱਟਰ ਵਾਲੀ ਚਿੜੀ ਅੱਕ ਥੱਕ ਕੇ, ਟਵਿੱਟਰ ਵਾਲੀ ਚਿੜੀ ਅੱਕ ਥੱਕ ਕੇ, ਸਭਨਾਂ ਤੋਂ ਅੱਖ ਬਚਾ ਕੇ ਜਦੋਂ ਬਾਹਰ ਤੱਕਦੀ ਤਾਂ ਉਹ ਆਪਣੀਆਂ ਅੱਖਾਂ 'ਚ ਵੀ ਘਸੁੰਨ ਮਾਰਦੀ, ਤਾਂ ਉਹ ਆਪਣੀਆਂ ਅੱਖਾਂ 'ਚ ਵੀ ਘਸੁੰਨ ਮਾਰਦੀ, ਕਿਉਂਕਿ ਉਸ ਨੂੰ ਕੋਈ ਚਿੜੀ ਨਾ ਉੜਦੀ ਨਾ ਆਲ੍ਹਣੇ 'ਚ ਮਿਲੀ, ਕਿਉਂਕਿ ਉਹ ਬਨਾਵਟੀ ਟੰਗੇ ਆਲ੍ਹਣਿਆਂ 'ਚ ਲੁਕ ਗਈਆਂ ਚਿੜੀਆਂ ਨੂੰ ਵੇਖਦੀ, ਕਿਉਂਕਿ ਉਹ ਬਨਾਵਟੀ ਟੰਗੇ ਆਲ੍ਹਣਿਆਂ 'ਚ ਲੁਕ ਗਈਆਂ ਚਿੜੀਆਂ ਨੂੰ ਵੇਖਦੀ। ਪਰ ਉਹ ਫਿਰ ਵੀ ਆਜ਼ਾਦ ਨੇ, ਪਰ ਉਹ ਫਿਰ ਵੀ ਆਜ਼ਾਦ ਨੇ, ਰੁੱਖਾਂ ਨੂੰ ਮਿਲਣ ਦੇ ਖਾਬ ਨੇ, ਆਪਣਿਆਂ ਦੇ ਧਰਵਾਸ ਨੇ। ਇਹ ਸਭ ਦੇਖ ਕੇ ਟਵਿੱਟਰ ਵਾਲੀ ਚਿੜੀ ਹੈ ਬਹੁਤ ਉਦਾਸ, ਨਾ ਕਿਸੇ ਦੀ ਧਰਵਾਸ, ਨਾ ਉਹ ਆਜ਼ਾਦ, ਨਾ ਕੋਈ ਖਾਬ। ਟਵਿੱਟਰ ਵਾਲੀ ਚਿੜੀ ਹੈ ਬਹੁਤ ਉਦਾਸ।